ਮਾਤਾ ਜੀ ਦੀ ਵਾਕਈ ਬਹੁਤ ਬੁਰੀ ਹਾਲਤ ਹੈ। ਗੁਰੂ ਰਾਮਦਾਸ ਨਿਵਾਸ ਦੇ ਵਿੱਚ ਇੱਥੇ ਦੱਸ ਰਹੀ ਹੈ ਮਾਤਾ, ਆਪ ਬੋਲ ਰਹੀ ਹੈ, ਪਿਛਲੇ ਚਾਲੀ ਸਾਲ ਤੋਂ ਰਹਿ ਰਹੀ ਹੈ, ਪ੍ਰਵਾਸੀ ਹੈ ਤੇ ਪੰਜਾਬੀ ਬੋਲਦੀ ਹੈ। ਮਾਤਾ ਜੀ ਦੱਸਦੀ ਹੈ ਕਿ ਮੇਰਾ ਇੱਕ ਮੁੰਡਾ ਹੈ ਤੇ ਇੱਕ ਲੜਕਾ ਹੈ, ਇੱਕ ਬੇਟੀ ਹੈ, ਤੇ ਬੰਗਲੌਰ ਰਹਿ ਰਹੇ ਨੇ, ਹਨ ਬੱਚੇ ਹਨ ਮਾਤਾ ਜੀ ਦੇ, ਪਰ ਉਹ ਇੱਕੋ ਗੱਲ ਕਹੀ ਜਾਂਦੀ ਵੀ ਗੁਰੂ ਰਾਮਦਾਸ ਪਾਤਸ਼ਾਹ ਬਹੁਤ ਚੰਗੇ ਨੇ। ਜਿਹੜੇ ਬੱਚੇ ਆਪਣੇ ਮਾਂ ਮਾਂ-ਬਾਪ ਨੂੰ ਤਿਆਗ ਦਿੰਦੇ ਨੇ ਨਾ, ਜਿੱਦਾਂ ਕਹਿੰਦੇ ਨੇ ਪੁੱਤ ਕਮੋ ਕਪੁੱਤ ਹੋ ਜਾਂਦੇ ਆ, ਮਾਪੇ ਕਮਾਪੇ ਨਹੀਂ ਹੁੰਦੇ। ਉਹ ਅੱਜ ਵੀ ਅੱਜ ਅੱਜ ਆਪਣੇ ਜਦੋਂ ਬੱਚਿਆਂ ਨੂੰ ਯਾਦ ਕਰਦੇ ਨੇ, ਭਾਵੇਂ ਉਹਨਾਂ ਨੇ ਕੁੱਟ ਕੇ ਆਪਣੇ ਘਰੋਂ ਕੱਢ ਦਿੱਤਾ, ਸੁੱਟ ਦਿੱਤਾ, ਪਰ ਜਦੋਂ ਅੱਜ ਵੀ ਉਹ ਆਪਣੇ ਬੱਚਿਆਂ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ। ਪਰ ਉਹਨਾਂ ਬਜ਼ੁਰਗਾਂ ਦੀਆਂ ਜਿਹੜੀਆਂ ਆਂਦਰਾਂ ਨੇ, ਉਹ ਅੱਜ ਵੀ ਉਹਨਾਂ ਬੱਚਿਆਂ ਨੂੰ ਵਿਲਕਦੀਆਂ ਨੇ, ਅੱਜ ਉਹਨਾਂ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਪਤਾ ਨਹੀਂ ਕੀ ਮਜਬੂਰੀਆਂ ਹੁੰਦੀਆਂ ਨੇ ਕਿ ਅਸੀਂ ਆਪਣੇ ਮਾਂ-ਬਾਪ ਨੂੰ ਰੋਲਣ ਵਾਸਤੇ ਬੇਸਹਾਰਾ ਕਰਕੇ ਸੁੱਟ ਦਿੰਦੇ ਹਾਂ। ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਇਹ ਕਹਿਣੀ ਚਾਹਾਂ ਚਾਹੁੰਦਾ ਚਾਹੁੰਦਾ ਕਿ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ, ਵੇਖ ਕੇ ਉੱਥੇ ਹੀ ਛੱਡ ਦਿੰਦੇ ਆ, ਇਗਨੋਰ ਕਰ ਦਿੰਦੇ ਆ। ਇਹ ਵੀਡੀਓ ਜਦੋਂ ਤੁਹਾਡੇ ਤੱਕ ਕੋਈ ਪਹੁੰਚਦੀ ਹੈ, ਕਿਸੇ ਦਰਦਮੰਦ ਦੀ, ਕਿਸੇ ਲੋੜਵੰਦ ਦੀ, ਤਾਂ ਤੁਸੀਂ ਸਮਝਿਆ ਕਰੋ ਕਿ ਵੀਡੀਓ ਮੇਰੇ ਵਾਸਤੇ ਪਹੁੰਚੀ ਹੈ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜ਼ਿੰਦਗੀ ਤਾਂ ਭਾਵੇਂ ਰੁਲ ਖੁਲ ਕੇ ਇਹਨਾਂ ਵਿਚਾਰਿਆਂ ਦੀ ਬਤੀਤ ਹੋ ਰਹੀ ਹੈ, ਪਰ ਇਹਨਾਂ ਦੀ ਜਿਹੜਾ ਅੰਤ ਸਮਾਂ ਹੈ, ਜਿਹੜੇ ਕੁਝ ਕੁ ਸਵਾਸ, ਕੁਝ ਕੁ ਸਮੇਂ ਸਮਾਂ ਇਹਨਾਂ ਕੋਲ ਬਚਿਆ ਹੈ, ਉਹ ਚੰਗੀ ਜਗ੍ਹਾ ਤੇ ਤਾਂ ਇਹਨਾਂ ਦਾ ਬਤੀਤ ਹੋਵੇ। ਇਹ ਮਰਨ ਤਾਂ ਚੰਗੀ ਜਗ੍ਹਾ ਤੇ, ਰੁਲ ਕੇ ਤਾਂ ਸੜਕਾਂ ਤੇ ਲਵਾਰਸਾਂ ਦੀ ਤਰ੍ਹਾਂ ਤਾਂ ਨਹੀਂ ਨਾ ਮਰਨਗੇ।
ਜੀ ਭਾਈ ਸਾਹਿਬ, ਆਪਣਾ ਨਾਮ ਦੱਸ ਦਿਓ
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਸਥਾ ਦਾ ਨਾਮ।
ਦਾਸ ਦਾ ਨਾਮ ਭੁਪਿੰਦਰ ਸਿੰਘ ਹੈ ਜੀ। ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਓਟ ਆਸ਼ੀਆਨੇ ਦੀ ਅਸੀਂ ਜਿਹੜੀ ਸੇਵਾ ਕਰ ਰਹੇ ਹਾਂ।
ਤੇ ਮਾਤਾ ਜੀ ਨੂੰ ਲੈਣਾ ਠੀਕ ਹੈ।
ਮਾਤਾ ਜੀ ਨੂੰ ਰਾਤੀ ਸਾਨੂੰ ਭਾਈ ਫਤਿਹ ਸਿੰਘ ਹੁਣਾਂ ਨੇ ਫੋਨ ਕੀਤਾ ਸੀਗਾ, ਤਕਰੀਬਨ ਕੋਈ ਅੱਠ ਨੌ ਵਜੇ, ਨੌ ਵਜੇ ਦੇ ਕਰੀਬ, ਤੇ ਅਸੀਂ ਅੰਮ੍ਰਿਤ ਵੇਲੇ ਸਵੇਰੇ ਆ ਗਏ ਸੀਗੇ ਮਾਤਾ ਜੀ ਨੂੰ ਲੈਣ ਵਾਸਤੇ। ਮਾਤਾ ਜੀ ਦੀ ਵਾਕਈ ਬਹੁਤ ਬੁਰੀ ਹਾਲਤ ਹੈ। ਗੁਰੂ ਰਾਮਦਾਸ ਨਿਵਾਸ ਦੇ ਵਿੱਚ ਇੱਥੇ ਦੱਸ ਰਹੀ ਹੈ ਮਾਤਾ ਆਪ, ਕਿਉਂਕਿ ਬੋਲ ਰਹੀ ਹੈ, ਪਿਛਲੇ ਚਾਲੀ ਸਾਲ ਤੋਂ ਰਹਿ ਰਹੀ ਹੈ, ਪ੍ਰਵਾਸੀ ਹੈ ਤੇ ਪੰਜਾਬੀ ਬੋਲਦੀ ਹੈ, ਕਿਉਂਕਿ ਇੱਥੇ ਇਸ ਤੋਂ ਪਤਾ ਲੱਗਦਾ ਕਿ ਚਾਲੀ ਸਾਲ ਵਾਕਿਆ ਹੀ ਇਹਨੂੰ ਰਹਿੰਦੀ ਨੂੰ ਇੱਥੇ ਹੋ ਚੱਲੇ ਨੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀ ਹੀ ਸੇਵਾ ਕਰਦੇ ਸੀ। ਹੁਣ ਜਿਹੜੀ ਹਾਲਤ 'ਚ ਲੈ ਕੇ ਆ ਰਹੇ ਹਾਂ, ਗੁੱਟ ਟੁੱਟਾ ਹੈ, ਤੁਸੀਂ ਵੇਖਿਆ ਮਾਤਾ ਜੀ ਦਾ ਗੁੱਟ ਲਮਕ ਰਿਹਾ ਹੈ, ਬਹੁਤ ਬੁਰਾ ਹਾਲ ਹੈ। ਸੋ ਅਸੀਂ ਤੇਰੀ ਓਟ ਆਸ਼ੀਆਨੇ ਦੇ ਵਿੱਚ ਪਿੰਡ ਗਦਲੀ, ਜ਼ਿਲ੍ਹਾ amritsar ਲੈ ਕੇ ਜਾ ਰਹੇ ਹਾਂ ਮਾਤਾ ਜੀ ਨੂੰ। ਪਹਿਲਾਂ ਵੀ ਇੱਥੋਂ ਮਾਤਾ ਜੀ ਨੂੰ ਅਸੀਂ ਗੁਰੂ ਰਾਮਦਾਸ ਨਿਵਾਸ ਤੋਂ ਅਸੀਂ ਲੈ ਕੇ ਗਏ ਸੀ ਕਿ ਬਹੁਤ ਬੁਰੀ ਹਾਲਤ ਸੀਗੀ। ਮਾਤਾ ਮਾਤਾ ਨੂੰ ਪੈਰਾਲਾਈਜ਼ ਹੋਇਆ ਸੀ, ਥੋੜ੍ਹੇ ਦਿਨ ਮਾਤਾ ਰਹੀ ਸੀ, ਫਿਰ ਬਾਅਦ ਚੜ੍ਹਾਈ ਕਰ ਗਈ ਸੀ ਉਹ ਮਾਤਾ। ਤੇ ਹੁਣ ਵੀ ਭਾਈ ਫਤਿਹ ਸਿੰਘ ਹੁਣੀ ਜਿਹੜੇ ਅੰਮ੍ਰਿਤ ਵੇਲੇ ਤਿੰਨ ਪਹਿਰੇ ਦੀ ਸੇਵਾ ਕਰਦੇ ਨੇ, ਇਹੋ ਹੀ ਮਾਤਾ ਨੂੰ ਲੈਟਰਿੰਗ ਬਾਥਰੂਮ ਕਰਾਉਂਦੇ ਸੀ। ਸੋ ਇਹਨਾਂ ਨੇ ਰਾਤੀ ਸਾਨੂੰ ਹੁਕਮ ਲਾਇਆ ਸੀ ਤੇ ਅਸੀਂ ਸਾਡੀ ਟੀਮ ਸਵੇਰੇ ਮਾਤਾ ਜੀ ਨੂੰ ਲੈਣ ਵਾਸਤੇ ਪਹੁੰਚੀ ਹੈ।
ਕੀ ਦੱਸਿਆ ਮਾਤਾ ਜੀ ਨੇ ਆਪਣੇ ਪਰਿਵਾਰ ਬਾਰੇ?
ਮਾਤਾ ਜੀ ਦੱਸਦੀ ਹੈ ਕਿ ਮੇਰਾ ਇੱਕ ਮੁੰਡਾ ਹੈ ਤੇ ਇੱਕ ਲੜਕਾ ਹੈ, ਇੱਕ ਬੇਟੀ ਹੈ, ਤੇ ਬੰਗਲੌਰ ਰਹਿ ਰਹੇ ਨੇ, ਹਨਾ। ਬੱਚੇ ਹਨ ਮਾਤਾ ਜੀ ਦੇ, ਪਰ ਉਹ ਇੱਕੋ ਗੱਲ ਕਹੀ ਜਾਂਦੀ ਵੀ ਗੁਰੂ ਰਾਮਦਾਸ ਪਾਤਸ਼ਾਹ ਬਹੁਤ ਚੰਗੇ ਨੇ। ਮਤਲਬ ਉਹਦੀ ਰਸ ਉਹਦੀ ਭਾਵਨਾ ਇਹ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਬਹੁਤ ਚੰਗੇ ਨੇ। ਜਦੋਂ ਬੱਚਿਆਂ ਨੇ ਨਹੀਂ ਸਾਂਭਿਆ, ਗੁਰੂ ਰਾਮਦਾਸ ਪਾਤਸ਼ਾਹ ਦਾ ਆਸਰਾ ਤੱਕ ਇੱਥੇ ਆ ਗਈ ਵਿਚਾਰੀ। ਸੋ
ਭਾਈ ਸਾਹਿਬ, ਇਹ ਕਿ ਤੇਰੀ ਓਟ ਆਸ਼ੀਆਨਾ ਕਿੰਨੇ ਚਿਰ ਦੀ ਸੇਵਾ ਕਰ ਰਹੀ ਹੈ ਇਸ ਤਰ੍ਹਾਂ ਦੇ ਪਰਿਵਾਰਾਂ ਦੀ?
ਸਾਡੇ ਤੇਰੀ ਓਟ ਆਸ਼ੀਆਨਾ ਵੈਸੇ ਤਾਂ ਸਾਂਝ ਚੈਰੀਟੇਬਲ ਸੁਸਾਇਟੀ ਪਿਛਲੇ ਚਾਰ ਸਾਲ ਤੋਂ ਲੋਕਡਾਊਨ ਤੋਂ ਸੇਵਾ ਨਿਭਾ ਰਹੇ ਹਾਂ ਜੀ। ਸਾਡੇ ਜਿੰਨੇ ਵੀ ਮੈਂਬਰ ਨੇ ਬੜੀ ਚੜ੍ਹਦੀ ਕਲਾ ਵਾਲੇ ਨੇ, ਗੁਰੂ ਰਾਮਦਾਸ ਜੀ ਦੇ ਦਰ ਘਰ ਦੇ ਰਾਗੀ ਸਿੰਘ ਨੇ, ਕਥਾਵਾਚਕ ਨੇ, ਸਾਰੇ ਹੀ ਮੈਂਬਰ ਅਸੀਂ ਇੱਕ ਟੀਮ ਵਰਕ ਕਰਕੇ ਅਸੀਂ ਸੇਵਾ ਨਿਭਾਉਂਦੇ ਆ ਰਹੇ ਹਾਂ। ਔਰ ਸਮੇਂ-ਸਮੇਂ ਦੇ ਨਾਲ ਜਿਹੜੀ ਵੀ ਸੇਵਾ ਦੀ ਜ਼ਰੂਰਤ ਹੁੰਦੀ ਹੈ, ਲੋਕਡਾਊਨ ਤੋਂ ਲੈ ਕੇ ਹੁਣ ਤੱਕ ਅਸੀਂ ਸੇਵਾ ਨਿਭਾਉਂਦੇ ਆ ਰਹੇ ਹਾਂ। ਅਤੇ ਜਿਹੜੀ ਤੇਰੀ ਓਟ ਆਸ਼ੀਆਨਾ ਅਸੀਂ ਚਲਾ ਰਹੇ ਹਾਂ, ਪਿਛਲੇ ਦੋ ਹਜ਼ਾਰ ਇੱਕੀ ਤੋਂ ਅਸੀਂ ਨਵੰਬਰ ਦੇ ਮਹੀਨੇ 'ਚ ਆਰੰਭ ਕੀਤਾ ਸੀਗਾ। ਬਹੁਤ ਸਾਰੇ ਬਜ਼ੁਰਗ ਅਸੀਂ ਇੱਥੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਤੋਂ, ਇਰਦ ਗਿਰਦ ਤੋਂ, ਕੋਈ ਲੁਧਿਆਣੇ ਤੋਂ, ਕੋਈ ਇਸ ਤਰ੍ਹਾਂ ਕਰਕੇ ਸਾਰੇ ਬਜ਼ੁਰਗ ਅਸੀਂ ਲਵਾਰਸੀ ਚੁੱਕ ਕੇ ਲਿਆਉਂਦੇ ਹਾਂ।
ਭਾਈ ਸਾਹਿਬ, ਕੀ ਅਪੀਲ ਲਾਉਣੀ ਚਾਹੁੰਦੇ ਜਿਹੜੇ ਆਪਣੇ ਮਾਂ ਪਿਓ ਨੂੰ ਇਹਨਾਂ ਹਾਲਾਤਾਂ 'ਚ?
ਤੁਸੀਂ ਕਦੀ ਆਇਓ ਉੱਥੇ ਆਸ਼ੀਆਨੇ ਦੇ ਵਿੱਚ, ਜਿਹੜੇ ਬੱਚੇ ਆਪਣੇ ਮਾਂ ਮਾਂ ਬਾਪ ਨੂੰ ਤਿਆਗ ਦਿੰਦੇ ਨੇ ਨਾ, ਜਿੱਦਾਂ ਕਹਿੰਦੇ ਨੇ ਪੁੱਤ ਕਮੋ ਕਪੁੱਤ ਹੋ ਜਾਂਦੇ ਆ, ਮਾਪੇ ਕਮਾਪੇ ਨਹੀਂ ਹੁੰਦੇ। ਉਹ ਅੱਜ ਵੀ ਅੱਜ ਅੱਜ ਆਪਣੇ ਜਦੋਂ ਬੱਚਿਆਂ ਨੂੰ ਯਾਦ ਕਰਦੇ ਨੇ, ਭਾਵੇਂ ਉਹਨਾਂ ਨੇ ਕੁੱਟ ਕੇ ਆਪਣੇ ਘਰੋਂ ਕੱਢ ਦਿੱਤਾ, ਸੁੱਟ ਦਿੱਤਾ, ਪਰ ਜਦੋਂ ਅੱਜ ਵੀ ਉਹ ਆਪਣੇ ਬੱਚਿਆਂ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ, ਰੋਣ ਲੱਗ ਪੈਂਦੇ ਨੇ। ਭਾਵੇਂ ਮਾਂ ਬੱਚਿਆਂ ਪੁੱਤਰਾਂ ਨੇ ਭਾਵੇਂ ਮਾਂ ਬਾਪ ਨੂੰ ਠੁਕਰਾ ਦਿੱਤਾ, ਪਰ ਉਹਨਾਂ ਬਜ਼ੁਰਗਾਂ ਦੀਆਂ ਜਿਹੜੀਆਂ ਆਂਦਰਾਂ ਨੇ ਉਹ ਅੱਜ ਵੀ ਉਹਨਾਂ ਬੱਚਿਆਂ ਨੂੰ ਵਿਲਕਦੀਆਂ ਨੇ, ਅੱਜ ਉਹਨਾਂ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਪਤਾ ਨਹੀਂ ਕੀ ਮਜਬੂਰੀਆਂ ਹੁੰਦੀਆਂ ਨੇ ਕਿ ਅਸੀਂ ਆਪਣੇ ਬੱ ਮਾਂ ਬਾਪ ਨੂੰ ਰੋਲਣ ਵਾਸਤੇ ਬੇਸਹਾਰਾ ਕਰਕੇ ਸੁੱਟ ਦਿੰਦੇ ਹਾਂ।
ਹੋਰ ਵੀ ਕੋਈ ਇਸ ਤਰ੍ਹਾਂ ਦਾ ਅਹ, ਹੋਵੇ ਬੇਸਹਾਰਾ ਦਾ ਤੁਹਾਡੀ ਸੰਸਥਾ
ਅਗਰ ਕੋਈ
ਕੀ ਅਪੀਲ ਕਰਨਾ ਚਾਹੋਗੇ?
ਦਾ ਸੰਸਥਾ ਦਾ
ਹਾਂਜੀ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਸਾਡੇ ਚੈਨਲ ਦੇ ਉੱਪਰ ਵੀ ਬਹੁਤੀ ਬਹੁਤੀ ਵੱਡੀ ਸਾਡੀ ਸੰਸਥਾ ਨਹੀਂ ਹੈ, ਨਾ ਅਸੀਂ ਬਹੁਤੀਆਂ ਵੀਡੀਓ ਅਸੀਂ ਵਾਇਰਲ ਕਰਦੇ ਹਾਂ। ਇਮਾਨ ਦੇ ਨਾਲ ਅਸੀਂ ਸੇਵਾ ਕਰ ਰਹੇ ਹਾਂ ਬਜ਼ੁਰਗਾਂ ਦੀ, ਡਾਕਟਰ ਰੱਖੇ ਨੇ ਅਸੀਂ। ਗੁਰੂ ਰਾਮਦਾਸ ਦੀ ਕਿਰਪਾ ਸਦਕਾ ਸਾਡੇ ਸਤਿਕਾਰਯੋਗ ਵੀਰ ਜੀਆਂ ਦਾ ਹੁਕਮ ਹੈ ਕਿ ਬੜੇ ਭਾਵਨਾ ਦੇ ਨਾਲ ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਇਹ ਕਹਿਣੀ ਚਾਹਾਂ ਚਾਹੁੰਦਾ ਕਿ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ, ਵੇਖ ਕੇ ਉੱਥੇ ਹੀ ਛੱਡ ਦਿੰਦੇ ਆ, ਇਗਨੋਰ ਕਰ ਦਿੰਦੇ ਆ। ਇਹ ਵੀਡੀਓ ਜਦੋਂ ਤੁਹਾਡੇ ਤੱਕ ਕੋਈ ਪਹੁੰਚਦੀ ਹੈ ਕਿਸੇ ਦਰਦਮੰਦ ਦੀ, ਕਿਸੇ ਲੋੜਵੰਦ ਦੀ, ਤਾਂ ਤੁਸੀਂ ਸਮਝਿਆ ਕਰੋ ਕਿ ਵੀਡੀਓ ਮੇਰੇ ਵਾਸਤੇ ਪਹੁੰਚੀ ਹੈ, ਗੁਰੂ ਰਾਮਦਾਸ ਨੇ ਮੇਰੇ ਵਾਸਤੇ ਭੇਜੀ। ਜੇ ਅਸੀਂ ਕੁਛ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਤਾਂ ਕਰ ਦਈਏ। ਜਿਹੜੇ ਹੋਰ ਜਿਹੜੇ ਆਪਣੇ ਮਾਂ-ਬਾਪ ਨੂੰ ਛੱਡਣ ਦੀ ਤਿਆਰੀ ਕਰ ਰਹੇ ਨੇ, ਉਹ ਇਹਨਾਂ ਮਾਂ-ਬਾਪ ਦੀ ਹਾਲਤ ਵੇਖ ਕੇ ਉਹਨਾਂ ਦਾ ਤਰਸ ਤੇ ਆ ਜਾਵੇ ਕਿ ਜੇ ਮੈਂ ਆਪਣੇ ਮਾਂ-ਬਾਪ ਨੂੰ ਰੋਲਣ ਵਾਸਤੇ ਨਹੀਂ ਛੱਡਣਾ। ਦੂਸਰਾ, ਅਗਰ ਕੋਈ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਇਰਦ ਗਿਰਦ ਕੋਈ ਬੇਸਹਾਰਾ ਲਵਾਰਸ ਬਜ਼ੁਰਗ ਪਿਆ ਹੈ ਜਿਹਨੂੰ ਕੋਈ ਨਹੀਂ ਸਾਂਭ ਰਿਹਾ, ਉਹ ਸਾਡੇ ਸੰਸਥਾ ਦੇ ਨਾਲ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਹੈ ਉਹ seven eight three double seven four eight five nine eight, ਅਠੱਤਰ ਤਿੰਨ ਸਤੱਤਰ ਅਠਤਾਲੀ ਪੰਜ ਅਠਾਨਵੇਂ ਸਾਡੀ ਸੰਸਥਾ ਦਾ WhatsApp number ਹੈ। ਜਦੋਂ ਵੀ ਲੱਗੇ ਤੁਹਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਸਾਨੂੰ ਪਾ ਦਿਓ, ਐਡਰੈਸ ਪਤਾ ਦੱਸ ਦਿਓ, ਅਸੀਂ ਉਸ ਲਾਵਾਰਸ ਨੂੰ ਚੁੱਕ ਕੇ ਆਸ਼ੀਆਨੇ ਦੇ ਵਿੱਚ ਲੈ ਕੇ ਜੋ ਉਹਨਾਂ ਦੀ ਬਣਦੀ ਸੇਵਾ ਹੈ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜ਼ਿੰਦਗੀ ਤਾਂ ਭਾਵੇਂ ਰੁਲ ਖੁਲ ਕੇ ਇਹਨਾਂ ਵਿਚਾਰਿਆਂ ਦੀ ਬਤੀਤ ਹੋ ਰਹੀ ਹੈ, ਪਰ ਇਹਨਾਂ ਦੀ ਜਿਹੜਾ ਅੰਤ ਸਮਾਂ ਹੈ, ਜਿਹੜੇ ਕੁਝ ਕੁ ਸਵਾਸ, ਕੁਝ ਕੁ ਸਮੇਂ ਸਮਾਂ ਇਹਨਾਂ ਕੋਲ ਬਚਿਆ ਹੈ, ਉਹ ਚੰਗੀ ਜਗ੍ਹਾ ਤੇ ਤਾਂ ਇਹਨਾਂ ਦਾ ਬਤੀਤ ਹੋਵੇ। ਇਹ ਮਰਨ ਤਾਂ ਚੰਗੀ ਜਗ੍ਹਾ ਤੇ, ਰੁਲ ਕੇ ਤਾਂ ਸੜਕਾਂ ਤੇ ਲਵਾਰਸਾਂ ਦੀ ਤਰ੍ਹਾਂ ਤਾਂ ਨਹੀਂ ਨਾ ਮਰਨਗੇ।
ਹਾਂਜੀ।
ਹਾਂਜੀ ਬਾਬਾ ਜੀ, ਆਪਣਾ ਨਾਮ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਪਾਤਸ਼ਾਹ ਗੁਰੂ ਰਾਮਦਾਸ ਦਰ ਤੇ ਮਹਾ ਆਪ ਦੇ ਦਰ ਤੇ ਸਾਰੀ ਸੰਗਤਾਂ ਸੇਵਾ ਕਰਦੀਆਂ ਇੱਥੇ ਮਾ ਮਾਤਾ ਦੀ। ਮਾਤਾ ਨੂੰ ਕੋਈ ਛੱਡ ਕੇ ਕਿਸੇ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਤਿੰਨ ਵੇਲੇ ਦੀ ਸੇਵਾ ਗੁਰੂ ਸਾਹਿਬ ਕਰਾਉਂਦੇ ਨੇ, ਰਾਤ ਦੀ ਸੇਵਾ ਕਰਨ ਜਾਂਦੇ ਮਹਾਰਾਜ ਕਰਾਉਂਦੇ ਨੇ। ਤੇ ਇੱਥੇ ਦਰਬਾਰ ਸਾਹਿਬ ਨੂੰ ਬੀਬੀ ਨੂੰ ਛੱਡ ਕੇ ਇੱਥੇ ਸਿੰਘ ਸੇਵਾ ਕਰਦੇ ਸੀ, ਗੁਰ ਗੁਰਸਿੱਖ ਕਰਦੇ ਸੀ। ਤੇ ਮਾਤਾ ਦਾ ਗੁੱਟ ਟੁੱਟਿਆ ਤੇ ਬਹੁਤ ਢਿੱਲੀ ਹੈ, ਬਿਮਾਰ ਵੀ ਰਹਿੰਦੀ ਹੈ ਤੇ ਦਿਖਦਾ ਵੀ ਨਹੀਂ, ਲੈਟਰਿੰਗ ਬਾਥਰੂਮ ਕੋਈ ਸਿੰਘ ਕਰਾ ਦਿੰਦਾ, ਕੋਈ ਹੋਰ ਕਰਾ ਦਿੰਦਾ, ਬਹੁਤ ਤੰਗ ਸੀ। ਤੇ ਪਹਿਲਾਂ ਵੀ ਮਾਤਾ ਨੂੰ ਛੱਡ ਕੇ ਗਏ ਸੀ ਤੇ ਬਾਬਾ ਜੀ ਨੇ ਸੇਵਾ ਕੀਤੀ ਸੀ। ਤੇ ਹੁਣ ਫਿਰ ਦੂਜੀ ਵਾਰ ਮਾ ਮਾਤਾ ਇੱਥੇ ਦਰਬਾਰ ਛੱਡ ਗਈ, ਫਿਰ ਮਾ ਬਾਬਾ ਜੀ ਲੈ ਕੇ ਜਾਏ ਕੇ ਜਾ ਕੇ ਇਹ ਆਪਣੇ ਪਿੰਡ ਨੂੰ ਲੈ ਕੇ ਸੇਵਾ ਕਰਦੇ ਬਾਬਾ ਜੀ।
ਕਿਹੜੇ ਬਾਬਾ ਜੀ ਲੈ ਚੱਲੇ, ਕਿੱਥੇ ਲੈ ਚੱਲੇ?
ਤੇਰੀ ਓਟ ਆਸਰਾ।
ਹਾਂ, ਤੇ ਰੋਟ ਆਸਨਾ ਤੇ ਆਸਰੇ ਤੇ ਮਹਾਰਾਜ ਦੀ ਸੇਵਾ ਬਾਬਾ ਜੀ ਕਰਦੇ ਨੇ। ਬਹੁਤ ਬੁੱਧ ਸਿੰਘ ਮਹਾਰਾਜ ਕਿਰਪਾ ਗੁਰੂ ਰਾਮਦਾਸ ਜੀ ਤੇ ਗੁਰੂ ਸਾਹਿਬ ਇਹਨਾਂ ਦੀ ਝੋਲੀ ਆਪਣੇ ਸੰਗਤਾਂ ਦੀ ਅਰਦਾਸਾਂ ਬੇਨਤੀ।
ਪਹਿਲਾਂ ਵੀ ਤੁਸੀਂ ਦੱਸਿਆ ਸੀ ਜਿਹੜੇ ਮਾਤਾ ਜੀ ਪਹਿਲਾਂ ਮਿਲੇ ਸੀ?
ਹਾਂ, ਪਹਿਲਾਂ ਵੀ ਮਾਤਾ ਨੂੰ ਇੱਥੇ ਛੱਡ ਕੇ ਸੀ ਸੀ ਅਹ ਕੋਈ ਛੱਡ ਕੇ ਚਲੇ ਗਈ, ਸੇਵਾ ਕਰਾਈ ਸੀ ਕਿਸੇ ਹੈਂ।
ਕੀ ਦੱਸਦੀ ਮਾਤਾ ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਮਾਤਾ ਜੀ ਕਿੱਥੋਂ ਦੇ ਨੇ?
ਆ ਤੋਂ ਬੈਂਗਲੌਰ ਕੀ ਦੱਸਦੇ ਨੇ, ਬੈਂਗਲੌਰ ਤੋਂ ਆਈ ਹੈ ਇੱਥੇ ਛੜੇ ਦੋ, ਇੱਕ ਪੁੱਤ, ਇੱਕ ਇੱਕ ਧੀ ਹੈ ਉਹਦੀ, ਤੇ ਚਾਲੀ ਸਾਲ ਹੋ ਗਏ ਦਰਬਾਰ ਸਾਹਿਬ ਰਹਿੰਦੀ ਹੈ ਇੱਥੇ।
ਕੀ ਹੋਇਆ ਹੱਥ ਤੇ ਕੀ ਹੋਇਆ?
ਹੱਥ ਤੇ ਡਿੱਗ ਗਈ ਅਤੇ ਗੁੱਟਾ ਇੱਥੇ ਬਾਥਰੂਮ 'ਚ ਡਿੱਗੀ ਸੀ, ਟੁੱਟ ਗਈ ਬਾਂਹ, ਟੁੱਟ ਗਈ ਉਹਦੀ ਮਾਤਾ ਦੀ।
ਤੇ ਭਾਈ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੇਵਾ ਨਿਭਾ ਰਹੇ ਨੇ ਹਮੇਸ਼ਾ ਹੀ?
ਤੇ ਗੁਰੂ ਸਾਹਿਬ ਦੀ ਕਿਰਪਾ, ਗੁਰਸਿੱਖਾਂ ਦੀ ਸੇਵਾ ਕਰਦਾ, ਸੰਗਤਾਂ ਦੀ ਸੇਵਾ ਕਰਦੇ, ਬਹੁਤ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਦੇ। ਤੇ ਲੋਕ ਮਾਤਾ ਪਿਤਾ ਨੂੰ ਘਰੋਂ ਕੱਢ ਦਿੰਦੇ ਨੇ ਤੇ ਬਾਬਾ ਜੀ ਇੰਨੀ ਵੱਡੀ ਸੇਵਾ ਨਿਭਾ ਰਹੇ, ਗੁਰੂ ਸਾਹਿਬ ਇਹਨਾਂ ਦੀ ਝੋਲੀ ਪਰ ਬਹੁਤ ਕਿਰਪਾ ਪਾਤਸ਼ਾਹ ਦੀ। ਤਰਸ ਗੁਰੂ ਰਾਮਦਾਸ ਦਾ, ਇਹ ਇਹ ਸੂਰਮੇ ਭੇਜੋ ਮਹਾਰਾਜ, ਗੁਰਸਿੱਖਾਂ ਦੀ ਸੇਵਾ ਕਰੇ।